ਜਦੋਂ ਸ਼ਿਵ ਸੈਨਾ ਮੈਂਬਰ ਬੱਸ ਸਟੈਂਡ ਨੇੜੇ ਸੁਰੱਖਿਆ ਦੀ ਮੰਗ ਨੂੰ ਲੈ ਕੇ ਧਰਨੇ ਤੇ ਬੈਠੇ ਸਨ ਤੇ ਸੜਕ ਜਾਮ ਕੀਤੀ ਸੀ। ਇਸ ਦੌਰਾਨ ਗੁਰਵਿੰਦਰ ਸਿੰਘ ਆਪਣੇ ਰਿਸ਼ਤੇਦਾਰ ਨੂੰ ਮਿਲਣ ਹਸਪਤਾਲ ਜਾ ਰਿਹਾ ਸੀ। ਝਗੜਾ ਹੋਇਆ, ਜਿਸ ਤੋਂ ਬਾਅਦ ਸ਼ਿਵ ਸੈਨਾ ਵਰਕਰਾਂ ਨੇ ਉਸ ਤੇ ਹਮਲਾ ਕਰ ਦਿੱਤਾ। ਹੈਰਾਨੀ ਦੀ ਗੱਲ ਹੈ ਕਿ ਹਮਲਾ ਪੁਲਿਸ ਦੀ ਮੌਜੂਦਗੀ ਵਿੱਚ ਹੋਇਆ ਤੇ ਜਿਸ ਸ਼ਿਵ ਸੈਨਾ ਆਗੂ ਰਜੇਸ਼ ਗਰਗ ਨੂੰ ਸੁਰੱਖਿਆ ਪ੍ਰਦਾਨ ਕੀਤੀ ਹੋਈ ਸੀ, ਜਿਸ ਤੋਂ ਬਾਅਦ ਉਸ ਨੇ ਖੜੇ ਹੋ ਕੇ ਇਸ ਨੌਜਵਾਨ ਦੀ ਕੁੱਟਮਾਰ ਕਰਵਾਈ ਹੈ ਤੇ ਉਸਦੇ ਕੱਪੜੇ ਫੜਵਾ ਦਿੱਤੇ, ਜਿਸ ਤੋਂ ਬਾਅਦ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਹੈ। ਨੌਜਵਾਨ ਦੇ ਪਿੰਡੇ ਤੇ ਲਾਸ਼ਾਂ ਦੇ ਨਿਸ਼ਾਨ ਸਾਫ਼ ਤੌਰ ਤੇ ਵੇਖੇ ਜਾ ਸਕਦੇ ਨੇ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਸਿੱਖ ਜਥੇਬੰਦੀਆਂ ਤੇ ਸਮਾਜ ਵਿੱਚ ਭਾਰੀ ਰੋਸ ਪੈਦਾ ਹੋਇਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੰਜ ਨੇ ਇਸ ਮਾਮਲੇ ਤੇ ਸਖਤ ਨੋਟਿਸ ਲਿਆ। ਪੀੜਤ ਨੌਜਵਾਨ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਜ਼ਿਲ੍ਹਾ ਮੁਖੀ ਨਾਲ ਵੀ ਸੰਪਰਕ ਕੀਤਾ, ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਹੁਣ ਕੁਛ ਨਹੀਂ, ਬਿਆਨ ਲੈ ਗਏ ਜੀ, ਕਹਿੰਦੇ ਵੀ ਅਸੀਂ ਵੀ ਆਪਦਾ ਪਰਚਾ ਦੇ ਦਿੱਤਾ ਉਹਨਾਂ ਤੇ, ਵੀ ਦੋ ਸੌ ਪਚਾਨਵੇਂ ਏ ਲਾਤੀ ਆ ਤੇ ਵੀ ਮੇਰੇ ਮੇਰੀ ਪੱਗ ਲਾਹੁਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਵੀ ਲਾਈ, ਮੈਂ ਲਾਹੁਣ ਨਹੀਂ ਦਿੱਤੀ ਗੀ ਤੇ ਮੈਨੂੰ ਮਾੜਾ ਚੰਗਾ ਬੋਲੇ, ਸਿੱਖੜਾ ਕਹਿ ਕੇ ਬੋਲੇ ਤੇ ਜਿਹੜੇ ਨਾਲ ਬੰਦੇ ਸੀ ਉਹਨਾਂ ਨੂੰ ਫੜਿਆ ਜਾਵੇ ਸਵੇਰ ਤੱਕ, ਜੇ ਫੜਿਆ ਜਾਊਗਾ ਤੇ ਮੈਂ ਬਹੁਤ ਧੰਨਵਾਦੀ ਹੋਵਾਂਗਾ ਇਹਨਾਂ ਦਾ, ਨਹੀਂ ਤਾਂ ਵੀ ਗਾਂਹ ਅਸੀਂ ਕਾਰਵਾਈ ਅਸੀਂ ਜ਼ਰੂਰ ਕਰਾਂਗੇ। ਤੇ ਜਿਹੜੇ ਨਾਲ ਦੋ ਮੁਲਾਜ਼ਮ ਮੁਲਾਜ਼ਮ ਸੀ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਨੇ ਕੋਲ ਖੜ ਕੇ ਕੁਟਾਇਆ ਮੈਨੂੰ, ਜਿਹੜੇ ਉਹ ਆਪਦੀ ਸਿਕਿਉਰਿਟੀ ਵਾਸਤੇ ਲਈ ਫਿਰਦਾ ਇਹ। ਤੇ ਦੂਜਾ ਜੇ ਸਿਕਿਉਰਿਟੀ ਨਾਲ ਆ, ਪੰਜਾਬ ਪੁਲਿਸ ਦੇ ਨਾਲ ਮੈਂ ਨਹੀਂ ਗਾ ਵੀ ਸੇਫ ਹੈਗਾ, ਤੇ ਉਹਨਾਂ ਨੂੰ ਕਿਉਂ ਦਿੱਤੀ ਹੋਈ ਆ?
ਸਿਕਿਉਰਿਟੀ ਵਾਪਸ ਲੈਣੀ।
ਜੇ ਇੰਨਾ ਹੀ ਦਿਮਾਗ ਹੈਗਾ ਉਹਨਾਂ 'ਚ ਵੀ ਬੰਦੇ ਨੂੰ ਕੁੱਟ ਰਹੇ ਆ ਤੇ ਉਹ ਉਹਨਾਂ ਨੂੰ ਕਿਉਂ ਸਿਕਿਉਰਿਟੀ ਦਿੱਤੀ ਹੋਈ ਆ? ਵੀ ਨਾਲ ਉਹ ਜਿਹੜੇ ਮੁਲਾਜ਼ਮ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ। ਤੇ ਸਵੇਰ ਦੇ ਸਵੇਰੇ ਦਸ ਗਿਆਰਾਂ ਵਜੇ ਤੱਕ ਬੰਦੇ ਫੜੇ ਜਾਣ ਤੇ ਮੈਂ ਸਹਿਮਤ ਹਾਂ ਜੀ, ਤੇ ਨਹੀਂ ਤਾਂ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਜੀ ਦਾ ਫੋਨ ਆਇਆ ਤੇ ਉਸ ਤੋਂ ਬਾਅਦ ਫਿਰ ਜਿਹੜੀ ਅਗਲੀ ਕਾਰਵਾਈ ਉਹ ਕਰ ਅਸੀਂ ਆਪ ਕਰਾਂਗੇ। ਸਵੇਰ ਤੱਕ ਸਾਢੇ ਦਸ ਵਜੇ ਤੱਕ ਬੰਦੇ ਫੜੇ ਜਾਣ ਸਾਰੇ ਜਾਣੇ। ਉਹ ਜਿਨ੍ਹਾਂ ਨੇ ਮੈਨੂੰ ਕੁੱਟਿਆ ਉਹ ਇੱਥੇ ਆ ਕੇ ਦਾਖਲ ਹੋ ਗਏ, ਹੁਣ ਮੁਲਾਜ਼ਮਾਂ ਨੂੰ ਵੇਖ ਕੇ ਭੱਜ ਗਏ ਆ। ਜਦੋਂ ਵੀਡੀਓ ਵਾਇਰਲ ਹੋ ਗਈ ਉਹਨਾਂ ਦੀ ਵੀ ਕੁੱਟਦੇ ਨੇ, ਕੱਲੇ ਕੱਲੇ ਨੂੰ ਕੁੱਟਿਆ ਮੈਨੂੰ, ਸਰਦਾਰ ਵੇਖ ਕੇ ਕੱਲੇ ਨੂੰ ਕੁੱਟਿਆ। ਤੇ ਹੁਣ ਮ- ਸਾਹਿਬ ਆਏ ਆ, ਕਹਿੰਦੇ ਵੀ ਅਸੀਂ ਪਰਚਾ ਕਰਤਾ ਤੇ ਦੋ ਸੌ ਪਚਾਨਵੇਂ ਏ,
ਟੀ
ਦੋ ਸੌ ਪਚਾਨਵੇਂ ਦਾ ਵਾਧਾ ਕਰਾਂਗੇ ਸਰ।
ਦੋ ਸੌ ਦੋ ਸੌ ਪਚਾਨਵੇਂ
ਸ਼ਰਟ ਪਾਈ ਸੀ।
ਕੀ ਸਰ ਹੋਇਆ ਇਹਦੇ ਚ?
ਇਹਨਾਂ ਦੇ ਇਹਨਾਂ ਇਹਨਾਂ ਦੇ ਬਿਆਨ ਦੇ ਮੁਤਾਬਿਕ ਜਿਹੜੀ ਐਫ I R lodge ਕਰਤੀ ਹੈ, ਜਿਹੜਾ ਦੋ ਸੌ ਪਚਾਨਵੇਂ ਏ ਦਾ ਵਾਧਾ ਹੈ, ਉਹ ਅਸੀਂ ਅ, ਵਾਪਸੀ ਤੇ ਕਰ ਦਾਂਗੇ।
ਜਿਵੇਂ ਇਹਨਾਂ
ਉਹਨਾਂ ਜੋ ਵੀ ਉਹਨਾਂ ਦਾ ਰੋਲ ਆਇਆ ਜੀ, ਮਹਿਕਮਾ ਨਾਲ ਕਾਰਵਾਈ ਕੀਤੀ ਜਾਊਗੀ ਉਹਨਾਂ ਤੇ।
ਅੱਛਾ ਜੀ।
ਹਾਂਜੀ, ਤੇ ਬਾਕੀ ਉਹਨਾਂ ਨੂੰ ਫੜਨ ਲਈ ਅਸੀਂ ਟੀਮਾਂ ਲਾਈਆਂ ਹੋਈਆਂ ਜੀ, ਜਲਦ ਤੋਂ ਜਲਦ ਅਰੈਸਟ ਕਰਾਂਗੇ।
ਤੇ ਕਈ ਉਹ ਗਨਮੈਨ ਲੈ ਕੇ ਇੱਥੇ ਆਇਆ ਜੀ, ਹੁਣ ਫੇਰ ਆਇਆ, ਦੋ ਵਾਰੀ ਗੇੜੇ ਕੱਢ ਕੇ ਗਿਆ ਹਸਪੀਟਲ ਉਹ ਬੰਦਾ।
ਸਰ,
ਅ, ਮੇਰੇ ਮੇਰੇ ਸਾਹਮਣੇ ਨਹੀਂ ਆਇਆ ਜੀ ਉਹ, ਜੇ ਆਇਆ ਹੁੰਦਾ ਤਾਂ ਅਸੀਂ ਕਾਰਵਾਈ ਕਰਦੇ।
ਜਿਹੜੇ ਮੈਂ ਉਦੋਂ ਬਿਆਨ ਉਦੋਂ ਬਿਆਨ ਦਿੱਤੇ ਆ ਉਹਨਾਂ 'ਚ ਮੈਂ ਥੋੜੇ
ਬਿਲਕੁਲ ਅ, ਜੋ ਵੀ ਹੈ ਪਾਰਸ਼ੈਲਿਟੀ ਤੋਂ ਬਗੈਰ ਅਸੀਂ ਕਾਰਵਾਈ ਕਰਾਂਗੇ, ਜੋ ਵੀ ਮੈਰਿਟ ਤੇ ਕੰਮ ਕਰਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਜੋ ਜੋ ਇਹਨਾਂ ਦੀ ਜੋ ਸੀਗੀਆਂ ਮੰਗਾਂ, ਉਹ ਸਾਰੀਆਂ ਅਸੀਂ ਉਹ ਐਫ I R we lodge ਕਰਤੀ ਹੈ। ਦੋ ਸੌ ਪਚਾਨਵੇਂ ਦਾ ਵਾਧਾ ਅਸੀਂ ਵਾਪਸੀ ਤੇ ਕਰ ਦਾਂਗੇ ਤੇ ਬਾਕੀ ਉਹਨਾਂ ਨੂੰ ਫੜਨ ਵਾਸਤੇ ਅਸੀਂ ਟੀਮਾਂ ਲਗਾਈਆਂ ਨੇ, ਜਲਦੀ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹਨਾਂ ਨੇ ਸਵੇਰੇ ਦਸ ਵਜੇ ਤੱਕ ਕਹਿੰਦੇ ਵੀ ਅਸੀਂ
ਸਰ, ਕੱਲ ਨੂੰ ਟਾਈਮ ਤੋਂ ਕਿੰਨੇ ਵਜੇ ਤੋਂ ਬੰਦੇ ਅਰੈਸਟ ਕਰ? ਹਾਂਜੀ, ਬੰਦੇ ਕਿੰਨੇ ਕਿੰਨੇ ਵਜੇ ਅਰੈਸਟ ਕਰ ਲਓਗੇ?
ਬਾਈ
ਅਸੀਂ ਹੁਣ ਲੋਕਾਂ ਲੋਕ ਮਤਲਬ ਕਿ ਇਹਨਾਂ ਦਾ ਕਹਿਣ ਦਾ ਮਤਲਬ ਸੰਤੁ- ਕਿੰਨੇ ਕੁ ਵਜੇ?
ਇਹਨਾਂ ਨੇ ਸਾਢੇ ਦਸ ਵਜੇ ਦਾ ਟਾਈਮ ਦਿੱਤਾ ਜੀ, ਇਹਨਾਂ ਨੇ ਆਖਿਆ
ਗ੍ਰਿਫਤਾਰੀਆਂ ਨੂੰ।
ਕਿਹਨਾਂ ਨੇ ਅਹ, ਜਲਦ ਤੋਂ ਜਲਦ ਕਰਾਂਗੇ ਜੀ, ਮੈਂ ਤਾਂ ਕਹਿੰਦਾ ਉਸ ਤੋਂ ਪਹਿਲਾਂ ਹੀ ਕਰ ਲਈਏ, ਜਲਦ ਤੋਂ ਜਲਦ ਜਦੋਂ ਵੀ ਹੋਇਆ ਸੀ ਟੀਮਾਂ ਲਾਈਆਂ ਹੋਈਆਂ।
ਚਲੋ ਜੀ ਦਸ ਵਜੇ ਤੱਕ ਜੇ ਹੋ ਗਏ ਬੰਦੇ ਅਰੈਸਟ ਠੀਕ ਆ, ਨਹੀਂ ਤਾਂ ਬਾਰਾਂ ਵਜੇ ਤੁਹਾਨੂੰ ਅਗਲੀ ਆਪਾਂ ਵੀ ਜਿਵੇਂ ਆਪਣੇ ਜਥੇਬੰਦੀਆਂ ਕਹਿਣਗੀਆਂ ਉਹ ਆਪਾਂ ਕਵਾਂਗੇ।
ਜਥੇਬੰਦੀਆਂ।
ਅੱਜ ਮਿਤੀ
ਗਿਆਰਾਂ ਛੇ ਨੂੰ ਕਰੀਬ ਸਾਢੇ ਗਿਆਰਾਂ ਵਜੇ ਬੱਸ ਸਟੈਂਡ ਸ਼੍ਰੀ ਮੁਕਤਸਰ ਸਾਹਿਬ ਵਿਖੇ ਸ਼ਿਵ ਸੈਨਾ ਘਨੌਲੀ ਗਰੁੱਪ ਦੀ ਅ, ਪ੍ਰਧਾਨ, ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਅ, ਰਜੇਸ਼ ਗਰਗ, ਉਹਦੇ ਵੱਲੋਂ ਸੜਕ ਨੂੰ ਬਲੌਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਇੱਕ ਗੁਰਵਿੰਦਰ ਸਿੰਘ ਨਾਮ ਦਾ ਮੁੰਡਾ, ਜਿਹੜਾ ਕਿ ਸੰਧੂ ਹਸਪਤਾਲ ਲਾਗੇ ਹੀ ਹੈ, ਉੱਥੇ ਜਾਣਾ ਉਹਦਾ ਸੀਗਾ, ਕੋਈ ਮਰੀਜ਼ ਲਿਜਾਣ ਵਾਲਾ, ਉੱਥੇ ਜਾ ਰਿਹਾ ਸੀ। ਉਹਦੇ ਨਾਲ ਇਹਨਾਂ ਦੀ ਆਲਟਰਕੇਸ਼ਨ ਹੋਈ, ਆਪਸ 'ਚ ਬਹਿਸਬਾਜ਼ੀ ਹੋਈ, ਜਿਸ ਨੂੰ ਲੈਂਦੇ ਹੋਏ ਅ, ਜਿਸ ਦੌਰਾਨ ਅ, ਜਿਹੜੇ ਰਜੇਸ਼ ਗਰਗ ਐਂਡ ਘਨੌਲੀ ਗਰੁੱਪ ਦੇ ਵਰਕਰਸ ਨੇ ਇਹਨੂੰ, ਗੁਰਵਿੰਦਰ ਸਿੰਘ ਨੂੰ ਮੈਨ ਹੈਂਡਲ ਕੀਤਾ ਤੇ ਇਹਨੂੰ ਸੱਟਾਂ ਮਾਰੀਆਂ, ਜੋ ਕਿ ਹੁਣ ਸਿਵਲ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਵਿਖੇ ਦਾਖਲ ਹੈ। ਅ, ਇਹਦੇ ਬਿਆਨਾਂ ਤੇ ਐਫ ਆਈ ਆਰ ਨੰਬਰ ਇੱਕ ਸੌ ਪੰਜ ਪੀ ਐਸ ਸਿਟੀ ਮੁਕਤਸਰ ਦਰਜ ਕਰ ਲਿੱਤੀ ਗਈ ਹੈ ਤੇ ਜਿਹੜੇ ਦੋਸ਼ੀ ਬਾਈ ਨੇਮ ਇਹਨਾਂ ਨੇ ਲਿਖਾਏ ਨੇ ਬਿਆਨਾਂ 'ਚ, ਉਹਨਾਂ ਨੂੰ ਫੜ ਕੇ ਜਲਦੀ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸ੍ਰੀ ਮੁਕਤਸਰ ਸਾਹਿਬ ਵਿੱਚ ਹਾਲ ਹੀ 'ਚ ਸ਼ਿਵ ਸੈਨਾ ਦੇ ਕੁਝ ਆਗੂਆਂ ਤੇ ਵਰਕਰਾਂ ਵੱਲੋਂ ਸਿੱਖ ਨੌਜਵਾਨ ਗੁਰਵਿੰਦਰ ਸਿੰਘ ਤੇ ਹਸਪਤਾਲ ਜਾਂਦੇ ਸਮੇਂ ਬੁਰੇ ਤਰੀਕੇ ਨਾਲ ਕੁੱਟਮਾਰ ਕਰਨ ਦੀ ਘਟਨਾ ਵਾਪਰੀ ਸੀ। ਇਹ ਹਮਲਾ ਉਸ ਵੇਲੇ ਹੋਇਆ ਜਦੋਂ ਸ਼ਿਵ ਸੈਨਾ ਮੈਂਬਰ ਬੱਸ ਸਟੈਂਡ ਨੇੜੇ ਸੁਰੱਖਿਆ ਦੀ ਮੰਗ ਨੂੰ ਲੈ ਕੇ ਧਰਨੇ ਤੇ ਬੈਠੇ ਸਨ ਤੇ ਸੜਕ ਜਾਮ ਕੀਤੀ ਸੀ। ਇਸ ਦੌਰਾਨ ਗੁਰਵਿੰਦਰ ਸਿੰਘ ਆਪਣੇ ਰਿਸ਼ਤੇਦਾਰ ਨੂੰ ਮਿਲਣ ਹਸਪਤਾਲ ਜਾ ਰਿਹਾ ਸੀ। ਝਗੜਾ ਹੋਇਆ, ਜਿਸ ਤੋਂ ਬਾਅਦ ਸ਼ਿਵ ਸੈਨਾ ਵਰਕਰਾਂ ਨੇ ਉਸ ਤੇ ਹਮਲਾ ਕਰ ਦਿੱਤਾ। ਹੈਰਾਨੀ ਦੀ ਗੱਲ ਹੈ ਕਿ ਹਮਲਾ ਪੁਲਿਸ ਦੀ ਮੌਜੂਦਗੀ ਵਿੱਚ ਹੋਇਆ ਤੇ ਜਿਸ ਸ਼ਿਵ ਸੈਨਾ ਆਗੂ ਰਜੇਸ਼ ਗਰਗ ਨੂੰ ਸੁਰੱਖਿਆ ਪ੍ਰਦਾਨ ਕੀਤੀ ਹੋਈ ਸੀ, ਜਿਸ ਤੋਂ ਬਾਅਦ ਉਸ ਨੇ ਖੜੇ ਹੋ ਕੇ ਇਸ ਨੌਜਵਾਨ ਦੀ ਕੁੱਟਮਾਰ ਕਰਵਾਈ ਹੈ ਤੇ ਉਸਦੇ ਕੱਪੜੇ ਫੜਵਾ ਦਿੱਤੇ, ਜਿਸ ਤੋਂ ਬਾਅਦ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਹੈ। ਨੌਜਵਾਨ ਦੇ ਪਿੰਡੇ ਤੇ ਲਾਸ਼ਾਂ ਦੇ ਨਿਸ਼ਾਨ ਸਾਫ਼ ਤੌਰ ਤੇ ਵੇਖੇ ਜਾ ਸਕਦੇ ਨੇ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਸਿੱਖ ਜਥੇਬੰਦੀਆਂ ਤੇ ਸਮਾਜ ਵਿੱਚ ਭਾਰੀ ਰੋਸ ਪੈਦਾ ਹੋਇਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੰਜ ਨੇ ਇਸ ਮਾਮਲੇ ਤੇ ਸਖਤ ਨੋਟਿਸ ਲਿਆ। ਪੀੜਤ ਨੌਜਵਾਨ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਜ਼ਿਲ੍ਹਾ ਮੁਖੀ ਨਾਲ ਵੀ ਸੰਪਰਕ ਕੀਤਾ, ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਹੁਣ ਕੁਛ ਨਹੀਂ, ਬਿਆਨ ਲੈ ਗਏ ਜੀ, ਕਹਿੰਦੇ ਵੀ ਅਸੀਂ ਵੀ ਆਪਦਾ ਪਰਚਾ ਦੇ ਦਿੱਤਾ ਉਹਨਾਂ ਤੇ, ਵੀ ਦੋ ਸੌ ਪਚਾਨਵੇਂ ਏ ਲਾਤੀ ਆ, ਤੇ ਵੀ ਮੇਰੇ ਮੇਰੀ ਪੱਗ ਲਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਲਾਈ, ਮੈਂ ਲਾਉਣ ਨਹੀਂ ਦਿੱਤੀ ਗੀ, ਤੇ ਮੈਨੂੰ ਮਾੜਾ ਚੰਗਾ ਬੋਲੇ, ਸਿੱਖੜਾ ਕਹਿ ਕੇ ਬੋਲੇ, ਤੇ ਜਿਹੜੇ ਨਾਲ ਬੰਦੇ ਸੀ ਉਹਨਾਂ ਨੂੰ ਫੜਿਆ ਜਾਵੇ ਸਵੇਰ ਤੱਕ, ਜੇ ਫੜਿਆ ਜਾਊਗਾ ਤੇ ਮੈਂ ਬਹੁਤ ਧੰਨਵਾਦੀ ਹੋਵਾਂਗਾ ਇਹਨਾਂ ਦਾ, ਨਹੀਂ ਤਾਂ ਵੀ ਗਾਂਹ ਅਸੀਂ ਕਾਰਵਾਈ ਅਸੀਂ ਜ਼ਰੂਰ ਕਰਾਂਗੇ। ਤੇ ਜਿਹੜੇ ਨਾਲ ਦੋ ਮੁਲਾਜ਼ਮ ਮੁਲਾਜ਼ਮ ਸੀ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਨੇ ਕੋਲ ਖੜ ਕੇ ਕਟਾਇਆ ਮੈਨੂੰ, ਜਿਹੜੇ ਉਹ ਆਪਦੀ ਸਿਕਿਉਰਿਟੀ ਵਾਸਤੇ ਲਈ ਫਿਰਦਾ। ਇਹ ਤੇ ਦੂਜ ਜੇ ਸਿਕਿਉਰਿਟੀ ਨਾਲ ਆ, ਪੰਜਾਬ ਪੁਲਿਸ ਦੇ ਨਾਲ ਮੈਂ ਨਹੀਂ ਗਾ ਵੀ ਸੇਫ ਹੈਗਾ, ਤੇ ਉਹਨਾਂ ਨੂੰ ਕਿਉਂ ਦਿੱਤੀ ਹੋਈ ਆ?
ਸਿਕਿਉਰਿਟੀ ਵਾਪਸ ਲੈਣੀ।
ਜੇ ਇੰਨਾ ਹੀ ਦਿਮਾਗ ਹੈਗਾ ਉਹਨਾਂ 'ਚ ਵੀ ਬੰਦੇ ਨੂੰ ਕੁੱਟ ਰਹੇ ਆ, ਤੇ ਉਹ ਉਹਨਾਂ ਨੂੰ ਕਿਉਂ ਸਿਕਿਉਰਿਟੀ ਦਿੱਤੀ ਹੋਈ ਆ? ਵੀ ਨਾਲ ਉਹ ਜਿਹੜੇ ਮੁਲਾਜ਼ਮ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ। ਤੇ ਸਵੇਰ ਦੇ ਸਵੇਰੇ ਦਸ ਗਿਆਰਾਂ ਵਜੇ ਤੱਕ ਬੰਦੇ ਫੜੇ ਜਾਣ ਤੇ ਮੈਂ ਸਹਿਮਤ ਹਾਂ ਜੀ, ਤੇ ਨਹੀਂ ਤਾਂ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਜੀ ਦਾ ਫੋਨ ਆਇਆ ਤੇ ਉਸ ਤੋਂ ਬਾਅਦ ਫਿਰ ਜਿਹੜੀ ਅਗਲੀ ਕਾਰਵਾਈ ਉਹ ਕਰ ਅਸੀਂ ਆਪ ਕਰਾਂਗੇ। ਸਵੇਰ ਤੱਕ ਸਾਢੇ ਦਸ ਵਜੇ ਤੱਕ ਬੰਦੇ ਫੜੇ ਜਾਣ ਸਾਰੇ ਜਣੇ। ਉਹ ਜਿਨ੍ਹਾਂ ਨੇ ਮੈਨੂੰ ਕੁੱਟਿਆ ਉਹ ਇੱਥੇ ਆ ਕੇ ਦਾਖਲ ਹੋ ਗਏ, ਹੁਣ ਮੁਲਾਜ਼ਮਾਂ ਨੂੰ ਵੇਖ ਕੇ ਭੱਜ ਗਏ ਆ। ਜਦੋਂ ਵੀਡੀਓ ਵਾਇਰਲ ਹੋ ਗਈ ਉਹਨਾਂ ਦੀ ਵੀ ਕੁੱਟਦੇ ਨੇ, ਇਕੱਲੇ ਇਕੱਲੇ ਨੂੰ ਕੁੱਟਿਆ ਮੈਨੂੰ ਸਰਦਾਰ ਵੇਖ ਕੇ ਇਕੱਲੇ ਨੂੰ ਕੁੱਟਿਆ। ਤੇ ਹੁਣ ਮ- ਸਾਹਿਬ ਆਏ ਆ, ਕਹਿੰਦੇ ਵੀ ਅਸੀਂ ਪਰਚਾ ਕਰਤਾ ਤੇ ਦੋ ਸੌ ਪਚਾਨਵੇਂ ਦੋ ਸੌ ਦੋ ਸੌ ਪਚਾਨਵੇਂ
ਦੋ ਸੌ ਪਚਾਨਵੇਂ ਦਾ ਵਾਧਾ ਕਰਦੇ ਹਾਂ ਸਰ।
ਕੀ ਸਰ ਹੋਇਆ ਇਹਦੇ ਚ?
ਇਹਨਾਂ ਦੇ ਇਹਨਾਂ ਇਹਨਾਂ ਦੇ ਬਿਆਨ ਦੇ ਮੁਤਾਬਿਕ ਜਿਹੜੀ ਐਫ I R lodge ਕਰਤੀ ਹੈ, ਜਿਹੜਾ ਦੋ ਸੌ ਪਚਾਨਵੇਂ ਏ ਦਾ ਵਾਧਾ ਹੈ, ਉਹ ਅਸੀਂ ਅ, ਵਾਪਸੀ ਤੇ ਕਰ ਦਾਂਗੇ।
ਜਿਵੇਂ ਇਹਨਾਂ
ਉਹਨਾਂ ਜੋ ਵੀ ਉਹਨਾਂ ਦਾ ਰੋਲ ਆਇਆ ਜੀ, ਮਹਿਕਮਾ ਨਾਲ ਕਾਰਵਾਈ ਕੀਤੀ ਜਾਊਗੀ ਉਹਨਾਂ ਤੇ।
ਅੱਛਾ ਜੀ।
ਹਾਂਜੀ, ਤੇ ਬਾਕੀ ਉਹਨਾਂ ਨੂੰ ਫੜਨ ਲਈ ਅਸੀਂ ਟੀਮਾਂ ਲਾਈਆਂ ਹੋਈਆਂ ਜੀ, ਜਲਦ ਤੋਂ ਜਲਦ ਅਰੈਸਟ ਕਰਾਂਗੇ।
ਤੇ ਕਈ ਉਹ ਗਨਮੈਨ ਲੈ ਕੇ ਇੱਥੇ ਆਇਆ ਜੀ, ਹੁਣ ਫੇਰ ਆਇਆ, ਦੋ ਵਾਰੀ ਗੇੜੇ ਕੱਢ ਕੇ ਗਿਆ ਹਸਪੀਟਲ ਉਹ ਬੰਦਾ।
ਸਰ,
ਅ, ਮੇਰੇ ਮੇਰੇ ਸਾਹਮਣੇ ਨਹੀਂ ਆਇਆ ਜੀ ਉਹ, ਜੇ ਆਇਆ ਹੁੰਦਾ ਤਾਂ ਅਸੀਂ ਕਾਰਵਾਈ ਕਰਦੇ।
ਜਿਹੜੇ ਮੈਂ ਉਦੋਂ ਬਿਆਨ ਉਦੋਂ ਬਿਆਨ ਦਿੱਤੇ ਆ ਉਹਨਾਂ 'ਚ ਮੈਂ ਥੋੜੇ
ਬਿਲਕੁਲ, ਅ, ਜੋ ਵੀ ਹੈ ਪਾਰਸ਼ੈਲਿਟੀ ਤੋਂ ਬਗੈਰ ਅਸੀਂ ਕਾਰਵਾਈ ਕਰਾਂਗੇ, ਜੋ ਵੀ ਮੈਰਿਟ ਤੇ ਕੰਮ ਕਰਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਜੋ ਜੋ ਇਹਨਾਂ ਦੀ ਜੋ ਸੀਗੀਆਂ ਮੰਗਾਂ, ਉਹ ਸਾਰੀਆਂ ਅਸੀਂ ਉਹ ਐਫ I R we lodge ਕਰਤੀ ਹੈ। ਦੋ ਸੌ ਪਚਾਨਵੇਂ ਦਾ ਵਾਧਾ ਅਸੀਂ ਵਾਪਸੀ ਤੇ ਕਰ ਦਾਂਗੇ ਤੇ ਬਾਕੀ ਉਹਨਾਂ ਨੂੰ ਫੜਨ ਵਾਸਤੇ ਅਸੀਂ ਟੀਮਾਂ ਲਗਾਈਆਂ ਨੇ, ਜਲਦੀ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹਨਾਂ ਨੇ ਸਵੇਰੇ ਦਸ ਵਜੇ ਤੱਕ ਕਹਿੰਦੇ ਵੀ ਅਸੀਂ
ਆ ਕੱਲ ਨੂੰ ਟਾਈਮ ਤੋਂ ਕਿੰਨੇ ਵਜੇ ਤੋਂ ਬੰਦੇ ਅਰੈਸਟ ਕਰ? ਹਾਂਜੀ, ਬੰਦੇ ਕਿੰਨੇ ਕਿੰਨੇ ਵਜੇ ਅਰੈਸਟ ਕਰ ਲਓਗੇ?
ਬਾਈ
ਅਸੀਂ ਉਹਨਾਂ ਲੋਕਾਂ ਲੋਕ ਮਤਲਬ ਕਿ ਇਹਨਾਂ ਦਾ ਕਹਿਣ ਦਾ ਮਤਲਬ ਸੰਤੁ- ਕਿੰਨੇ ਕੁ ਵਜੇ?
ਇਹਨਾਂ ਨੇ ਸਾਢੇ ਦਸ ਵਜੇ ਦਾ ਟਾਈਮ ਦਿੱਤਾ ਜੀ, ਇਹਨਾਂ ਨੇ ਆਖਿਆ।
ਗ੍ਰਿਫਤਾਰੀਆਂ ਨੂੰ
ਕਿਹਨਾਂ ਨੇ ਅਹ, ਜਲਦ ਤੋਂ ਜਲਦ ਕਰਾਂਗੇ ਜੀ, ਮੈਂ ਤਾਂ ਕਹਿੰਦਾ ਉਸ ਤੋਂ ਪਹਿਲਾਂ ਹੀ ਕਰ ਲਈਏ, ਜਲਦ ਤੋਂ ਜਲਦ ਜਦੋਂ ਵੀ ਹੋਇਆ ਸੀ ਟੀਮਾਂ ਲਾਈਆਂ ਹੋਈਆਂ।
ਚਲੋ ਜੀ, ਦਸ ਵਜੇ ਤੱਕ ਜੇ ਹੋ ਗਏ ਬੰਦੇ ਅਰੈਸਟ ਠੀਕ ਆ, ਨਹੀਂ ਤਾਂ ਬਾਰਾਂ ਵਜੇ ਤੁਹਾਨੂੰ ਅਗਲੀ ਆਪਾਂ ਵੀ ਜਿਵੇਂ ਆਪਣੇ ਜਥੇਬੰਦੀਆਂ ਕਹਿਣਗੀਆਂ ਉਹ ਆਪਾਂ ਕਵਾਂਗੇ।
ਜਥੇਬੰਦੀਆਂ।
ਅੱਜ ਮਿਤੀ ਗਿਆਰਾਂ ਛੇ ਨੂੰ ਕਰੀਬ ਸਾਢੇ ਗਿਆਰਾਂ ਵਜੇ ਬੱਸ ਸਟੈਂਡ ਸ਼੍ਰੀ ਮੁਕਤਸਰ ਸਾਹਿਬ ਵਿਖੇ ਸ਼ਿਵ ਸੈਨਾ ਘਨੌਲੀ ਗਰੁੱਪ ਦੀ ਅ, ਪ੍ਰਧਾਨ, ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਅ, ਰਜੇਸ਼ ਗਰਗ, ਉਹਦੇ ਵੱਲੋਂ ਸੜਕ ਨੂੰ ਬਲੌਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਇੱਕ ਗੁਰਵਿੰਦਰ ਸਿੰਘ ਨਾਮ ਦਾ ਮੁੰਡਾ, ਜਿਹੜਾ ਕਿ ਸੰਧੂ ਹਸਪਤਾਲ ਲਾਗੇ ਹੀ ਹੈ, ਉੱਥੇ ਜਾਣਾ ਉਹਦਾ ਸੀਗਾ, ਕੋਈ ਮਰੀਜ਼ ਲਿਜਾਣ ਵਾਲਾ, ਉੱਥੇ ਜਾ ਰਿਹਾ ਸੀ। ਉਹਦੇ ਨਾਲ ਇਹਨਾਂ ਦੀ ਆਲਟਰਕੇਸ਼ਨ ਹੋਈ, ਆਪਸ 'ਚ ਬਹਿਸਬਾਜ਼ੀ ਹੋਈ, ਜਿਸ ਨੂੰ ਲੈਂਦੇ ਹੋਏ ਅ, ਜਿਸ ਦੌਰਾਨ ਅ, ਜਿਹੜੇ ਰਜੇਸ਼ ਗਰਗ ਐਂਡ ਘਨੌਲੀ ਗਰੁੱਪ ਦੇ ਵਰਕਰਸ ਨੇ ਇਹਨੂੰ, ਗੁਰਵਿੰਦਰ ਸਿੰਘ ਨੂੰ ਮੈਨ ਹੈਂਡਲ ਕੀਤਾ ਤੇ ਇਹਨੂੰ ਸੱਟਾਂ ਮਾਰੀਆਂ, ਜੋ ਕਿ ਹੁਣ ਸਿਵਲ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਵਿਖੇ ਦਾਖਲ ਹੈ। ਅ, ਇਹਦੇ ਬਿਆਨਾਂ ਤੇ ਐਫ I R number ਇੱਕ ਸੌ ਪੰਜ ਪੀ ਐਸ ਸਿਟੀ ਮੁਕਤਸਰ ਦਰਜ ਕਰ ਲਿੱਤੀ ਗਈ ਹੈ ਤੇ ਜਿਹੜੇ ਦੋਸ਼ੀ ਬਾਈ ਨੇਮ ਇਹਨਾਂ ਨੇ ਲਿਖਾਏ ਨੇ ਬਿਆਨਾਂ 'ਚ, ਉਹਨਾਂ ਨੂੰ ਫੜ ਕੇ ਜਲਦੀ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸ਼੍ਰੀ ਮੁਕਤਸਰ ਸਾਹਿਬ ਵਿੱਚ ਹਾਲ ਹੀ 'ਚ ਸ਼ਿਵ ਸੈਨਾ ਦੇ ਕੁਝ ਆਗੂਆਂ ਤੇ ਵਰਕਰਾਂ ਵੱਲੋਂ ਸਿੱਖ ਨੌਜਵਾਨ ਗੁਰਵਿੰਦਰ ਸਿੰਘ ਤੇ ਹਸਪਤਾਲ ਜਾਂਦੇ ਸਮੇਂ ਬੁਰੇ ਤਰੀਕੇ ਨਾਲ ਕੁੱਟਮਾਰ ਕਰਨ ਦੀ ਘਟਨਾ ਵਾਪਰੀ ਸੀ। ਇਹ ਹਮਲਾ ਉਸ ਵੇਲੇ ਹੋਇਆ ਜਦੋਂ ਸ਼ਿਵ ਸੈਨਾ ਮੈਂਬਰ ਬੱਸ ਸਟੈਂਡ ਨੇੜੇ ਸੁਰੱਖਿਆ ਦੀ ਮੰਗ ਨੂੰ ਲੈ ਕੇ ਧਰਨੇ ਤੇ ਬੈਠੇ ਸਨ ਤੇ ਸੜਕ ਜਾਮ ਕੀਤੀ ਸੀ। ਇਸ ਦੌਰਾਨ ਗੁਰਵਿੰਦਰ ਸਿੰਘ ਆਪਣੇ ਰਿਸ਼ਤੇਦਾਰ ਨੂੰ ਮਿਲਣ ਹਸਪਤਾਲ ਜਾ ਰਿਹਾ ਸੀ। ਝਗੜਾ ਹੋਇਆ, ਜਿਸ ਤੋਂ ਬਾਅਦ ਸ਼ਿਵ ਸੈਨਾ ਵਰਕਰਾਂ ਨੇ ਉਸ ਤੇ ਹਮਲਾ ਕਰ ਦਿੱਤਾ। ਹੈਰਾਨੀ ਦੀ ਗੱਲ ਹੈ ਕਿ ਹਮਲਾ ਪੁਲਿਸ ਦੀ ਮੌਜੂਦਗੀ ਵਿੱਚ ਹੋਇਆ ਤੇ ਜਿਸ ਸ਼ਿਵ ਸੈਨਾ ਆਗੂ ਰਜੇਸ਼ ਗਰਗ ਨੂੰ ਸੁਰੱਖਿਆ ਪ੍ਰਦਾਨ ਕੀਤੀ ਹੋਈ ਸੀ, ਜਿਸ ਤੋਂ ਬਾਅਦ ਉਸ ਨੇ ਖੜੇ ਹੋ ਕੇ ਇਸ ਨੌਜਵਾਨ ਦੀ ਕੁੱਟਮਾਰ ਕਰਵਾਈ ਹੈ ਤੇ ਉਸਦੇ ਕੱਪੜੇ ਫੜਵਾ ਦਿੱਤੇ, ਜਿਸ ਤੋਂ ਬਾਅਦ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਹੈ। ਨੌਜਵਾਨ ਦੇ ਪਿੰਡੇ ਤੇ ਲਾਸ਼ਾਂ ਦੇ ਨਿਸ਼ਾਨ ਸਾਫ਼ ਤੌਰ ਤੇ ਵੇਖੇ ਜਾ ਸਕਦੇ ਨੇ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਸਿੱਖ ਜਥੇਬੰਦੀਆਂ ਤੇ ਸਮਾਜ ਵਿੱਚ ਭਾਰੀ ਰੋਸ ਪੈਦਾ ਹੋਇਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੰਜ ਨੇ ਇਸ ਮਾਮਲੇ ਤੇ ਸਖਤ ਨੋਟਿਸ ਲਿਆ। ਪੀੜਤ ਨੌਜਵਾਨ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਜ਼ਿਲ੍ਹਾ ਮੁਖੀ ਨਾਲ ਵੀ ਸੰਪਰਕ ਕੀਤਾ, ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਹੁਣ ਕੁਛ ਨਹੀਂ, ਬਿਆਨ ਲੈ ਗਏ ਜੀ, ਕਹਿੰਦੇ ਵੀ ਅਸੀਂ ਵੀ ਆਪਦਾ ਪਰਚਾ ਦੇ ਦਿੱਤਾ ਉਹਨਾਂ ਤੇ ਵੀ ਦੋ ਸੌ ਪਚਾਨਵੇਂ ਏ ਲਾਤੀ ਆ ਤੇ ਵੀ ਮੇਰੇ ਮੇਰੀ ਪੱਗ ਲਾਹੁਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਲਾਈ, ਮੈਂ ਲਾਹੁਣ ਨਹੀਂ ਦਿੱਤੀ ਗੀ ਤੇ ਮੈਨੂੰ ਮਾੜਾ ਚੰਗਾ ਬੋਲੇ, ਸਿੱਖੜਾ ਕਹਿ ਕੇ ਬੋਲੇ ਤੇ ਜਿਹੜੇ ਨਾਲ ਬੰਦੇ ਸੀ ਉਹਨਾਂ ਨੂੰ ਫੜਿਆ ਜਾਵੇ ਸਵੇਰ ਤੱਕ, ਜੇ ਫੜਿਆ ਜਾਊਗਾ ਤੇ ਮੈਂ ਬਹੁਤ ਧੰਨਵਾਦੀ ਹੋਵਾਂਗਾ ਇਹਨਾਂ ਦਾ, ਨਹੀਂ ਤਾਂ ਵੀ ਗਾਂਹ ਅਸੀਂ ਕਾਰਵਾਈ ਅਸੀਂ ਜ਼ਰੂਰ ਕਰਾਂਗੇ। ਤੇ ਜਿਹੜੇ ਨਾਲ ਦੋ ਮੁਲਾਜ਼ਮ ਮੁਲਾਜ਼ਮ ਸੀ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਨੇ ਕੋਲ ਖੜ ਕੇ ਕੁਟਾਇਆ ਮੈਨੂੰ, ਜਿਹੜੇ ਉਹ ਆਪਦੀ ਸਿਕਿਉਰਿਟੀ ਵਾਸਤੇ ਲਈ ਫਿਰਦਾ। ਇਹ ਤੇ ਦੂਜਾ ਜੇ ਸਿਕਿਉਰਿਟੀ ਨਾਲ ਆ ਪੰਜਾਬ ਪੁਲਿਸ ਦੇ ਨਾਲ ਮੈਂ ਨਹੀਂ ਗਾ ਵੀ ਸੇਫ ਹੈਗਾ ਤੇ ਉਹਨਾਂ ਨੂੰ ਕਿਉਂ ਦਿੱਤੀ ਹੋਈ ਆ?
ਸਿਕਿਉਰਿਟੀ ਵਾਪਸ ਲੈਣੀ।
ਜੇ ਇੰਨਾ ਹੀ ਦਿਮਾਗ ਹੈਗਾ ਉਹਨਾਂ 'ਚ ਵੀ ਬੰਦੇ ਨੂੰ ਕੁੱਟ ਰਹੇ ਆ ਤੇ ਉਹ ਉਹਨਾਂ ਨੂੰ ਕਿਉਂ ਸਿਕਿਉਰਿਟੀ ਦਿੱਤੀ ਹੋਈ ਆ? ਵੀ ਨਾਲ ਉਹ ਜਿਹੜੇ ਮੁਲਾਜ਼ਮ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ। ਤੇ ਸਵੇਰ ਦੇ ਸਵੇਰੇ ਦਸ ਗਿਆਰਾਂ ਵਜੇ ਤੱਕ ਬੰਦੇ ਫੜੇ ਜਾਣ ਤੇ ਮੈਂ ਸਹਿਮਤ ਹਾਂ ਜੀ, ਤੇ ਨਹੀਂ ਤਾਂ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਜੀ ਦਾ ਫੋਨ ਆਇਆ ਤੇ ਉਸ ਤੋਂ ਬਾਅਦ ਫਿਰ ਜਿਹੜੀ ਅਗਲੀ ਕਾਰਵਾਈ ਉਹ ਕਰ ਅਸੀਂ ਆਪ ਕਰਾਂਗੇ। ਸਵੇਰ ਤੱਕ ਸਾਢੇ ਦਸ ਵਜੇ ਤੱਕ ਬੰਦੇ ਫੜੇ ਜਾਣ ਸਾਰੇ ਜਣੇ। ਉਹ ਜਿਨ੍ਹਾਂ ਨੇ ਮੈਨੂੰ ਕੁੱਟਿਆ ਉਹ ਇੱਥੇ ਆ ਕੇ ਦਾਖਲ ਹੋ ਗਏ, ਹੁਣ ਮੁਲਾਜ਼ਮਾਂ ਨੂੰ ਵੇਖ ਕੇ ਭੱਜ ਗਏ ਆ। ਜਦੋਂ ਵੀਡੀਓ ਵਾਇਰਲ ਹੋ ਗਈ ਉਹਨਾਂ ਦੀ ਵੀ ਕੁੱਟਦੇ ਨੇ, ਇਕੱਲੇ ਇਕੱਲੇ ਨੂੰ ਕੁੱਟਿਆ ਮੈਨੂੰ, ਸਰਦਾਰ ਵੇਖ ਕੇ ਇਕੱਲੇ ਨੂੰ ਕੁੱਟਿਆ। ਤੇ ਹੁਣ ਮ- ਸਾਹਿਬ ਆਏ ਆ, ਕਹਿੰਦੇ ਵੀ ਅਸੀਂ ਪਰਚਾ ਕਰਤਾ ਤੇ ਦੋ ਸੌ ਪਚਾਨਵੇਂ ਦੋ ਸੌ ਦੋ ਸੌ
ਦੋ ਸੌ ਪਚਾਨਵੇਂ ਦਾ ਵਾਧਾ ਕਰਾਂਗੇ ਸਰ।
ਕੀ ਸਰ
ਪਚਾਨਵੇਂ
ਇਹਨਾਂ ਦੇ ਇਹਨਾਂ ਇਹਨਾਂ ਦੇ ਬਿਆਨ ਦੇ ਮੁਤਾਬਿਕ ਜਿਹੜੀ ਐਫ I R lodge ਕਰਤੀ ਹੈ, ਜਿਹੜਾ ਦੋ ਸੌ ਪਚਾਨਵੇਂ ਏ ਦਾ ਵਾਧਾ ਹੈ, ਉਹ ਅਸੀਂ ਅ, ਵਾਪਸੀ ਤੇ ਕਰ ਦਾਂਗੇ।
ਹੋਇਆ ਇਹਦੇ ਚ? ਹੂੰ ਜਿਵੇਂ ਇਹਨਾਂ
ਉਹਨਾਂ ਜੋ ਵੀ ਉਹਨਾਂ ਦਾ ਰੋਲ ਆਇਆ, ਜੋ ਮਹਿਕਮਾ ਨਾਲ ਕਾਰਵਾਈ ਕੀਤੀ ਜਾਊਗੀ ਉਹਨਾਂ ਤੇ।
ਅੱਛਾ ਜੀ।
ਹਾਂਜੀ, ਤੇ ਬਾਕੀ ਉਹਨਾਂ ਨੂੰ ਫੜਨ ਲਈ ਅਸੀਂ ਟੀਮਾਂ ਲਾਈਆਂ ਹੋਈਆਂ ਜੀ, ਜਲਦ ਤੋਂ ਜਲਦ ਅਰੈਸਟ ਕਰਾਂਗੇ।
ਤੇ ਕਈ ਉਹ ਗਨਮੈਨ ਲੈ ਕੇ ਇੱਥੇ ਆਇਆ ਜੀ, ਹੁਣ ਫੇਰ ਆਇਆ, ਦੋ ਵਾਰੀ ਗੇੜੇ ਕੱਢ ਕੇ ਗਿਆ ਹਸਪੀਟਲ ਉਹ ਬੰਦਾ।
ਸਰ ਇਹ
ਅ, ਮੇਰੇ ਮੇਰੇ ਸਾਹਮਣੇ ਨਹੀਂ ਆਇਆ ਜੀ ਉਹ, ਜੇ ਆਇਆ ਹੁੰਦਾ ਤਾਂ ਅਸੀਂ ਕਾਰਵਾਈ ਕਰਦੇ।
ਜਿਹੜੇ ਮੈਂ ਉਦੋਂ ਬਿਆਨ ਉਦੋਂ ਬਿਆਨ ਦਿੱਤੇ ਆ ਉਹਨਾਂ 'ਚ ਮੈਂ ਥੋੜੇ
ਬਿਲਕੁਲ ਅ, ਜੋ ਵੀ ਹੈ ਪਾਰਸ਼ੈਲਿਟੀ ਤੋਂ ਬਗੈਰ ਅਸੀਂ ਕਾਰਵਾਈ ਕਰਾਂਗੇ, ਜੋ ਵੀ ਮੈਰਿਟ ਤੇ ਕੰਮ ਕਰਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਜੋ ਜੋ ਇਹਨਾਂ ਦੀ ਜੋ ਸੀਗੀਆਂ ਮੰਗਾਂ, ਉਹ ਸਾਰੀਆਂ ਅਸੀਂ ਉਹ ਐਫ I R we lodge ਕਰਤੀ ਹੈ। ਦੋ ਸੌ ਪਚਾਨਵੇਂ ਦਾ ਵਾਧਾ ਅਸੀਂ ਵਾਪਸੀ ਤੇ ਕਰ ਦਾਂਗੇ ਤੇ ਬਾਕੀ ਉਹਨਾਂ ਨੂੰ ਫੜਨ ਵਾਸਤੇ ਅਸੀਂ ਟੀਮਾਂ ਲਗਾਈਆਂ ਨੇ, ਜਲਦੀ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹਨਾਂ ਨੇ ਸਵੇਰੇ ਦਸ ਵਜੇ ਤੱਕ ਕਹਿੰਦੇ ਵੀ ਅਸੀਂ
ਸਰ, ਕੱਲ ਨੂੰ ਟਾਈਮ ਤੋਂ ਕਿੰਨੇ ਵਜੇ ਤੋਂ ਪਤਾ ਅਰੈਸਟ?
ਹਾਂਜੀ।
ਬਾਈ।
ਬੰਦੇ ਕਿੰਨੇ ਕਿੰਨੇ ਵਜੇ ਅਰੈਸਟ ਕਰ ਲਓਗੇ? ਅਸੀਂ ਉਹਨਾਂ ਲੋਕਾਂ ਨੂੰ ਮਤਲਬ ਕਿ ਇਹਨਾਂ ਦਾ ਕਹਿਣ ਦਾ ਮਤਲਬ ਸੰਤੁ- ਕਿੰਨੇ ਕੁ ਵਜੇ?
ਇਹਨਾਂ ਨੇ ਸਾਢੇ ਦਸ ਵਜੇ ਦਾ ਟਾਈਮ ਦਿੱਤਾ ਜੀ ਇਹਨਾਂ ਨੇ ਆਖਿਆ।
ਗ੍ਰਿਫਤਾਰੀਆਂ ਦਾ।
ਕਿੰਨਾ ਨੇ ਅਹ, ਜਲਦ ਤੋਂ ਜਲਦ ਕਰਾਂਗੇ ਜੀ, ਮੈਂ ਤਾਂ ਕਹਿੰਦਾ ਉਸ ਤੋਂ ਪਹਿਲਾਂ ਹੀ ਕਰ ਲਈਏ, ਜਲਦ ਤੋਂ ਜਲਦ ਜਦੋਂ ਵੀ ਹੋਇਆ ਸੀ ਟੀਮਾਂ ਲਾਈਆਂ।
ਚਲੋ ਜੀ, ਦਸ ਵਜੇ ਤੱਕ ਜੇ ਹੋ ਗਏ ਬੰਦੇ ਅਰੈਸਟ ਠੀਕ ਆ, ਨਹੀਂ ਤਾਂ ਬਾਰਾਂ ਵਜੇ ਤੁਹਾਨੂੰ ਅਗਲੀ ਆਪਾਂ ਵੀ ਜਿਵੇਂ ਆਪਣੇ ਜਥੇਬੰਦੀਆਂ ਕਹਿਣਗੀਆਂ ਉਹ ਆਪਾਂ ਕਵਾਂਗੇ।
ਜਥੇਬੰਦੀਆਂ।
ਅੱਜ ਮਿਤੀ ਗਿਆਰਾਂ ਛੇ ਨੂੰ ਕਰੀਬ ਸਾਢੇ ਗਿਆਰਾਂ ਵਜੇ ਬੱਸ ਸਟੈਂਡ ਸ਼੍ਰੀ ਮੁਕਤਸਰ ਸਾਹਿਬ ਵਿਖੇ ਸ਼ਿਵ ਸੈਨਾ ਘਨੌਲੀ ਗਰੁੱਪ ਦੀ ਅ, ਪ੍ਰਧਾਨ, ਜਿਹੜੇ ਜ਼ਿਲ੍ਹਾ ਪ੍ਰਧਾਨ ਹੈਗੇ ਅ, ਰਜੇਸ਼ ਗਰਗ, ਉਹਦੇ ਵੱਲੋਂ ਸੜਕ ਨੂੰ ਬਲੌਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੌਰਾਨ ਇੱਕ ਗੁਰਵਿੰਦਰ ਸਿੰਘ ਨਾਮ ਦਾ ਮੁੰਡਾ, ਜਿਹੜਾ ਕਿ ਸੰਧੂ ਹਸਪਤਾਲ ਲਾਗੇ ਹੀ ਹੈ, ਉੱਥੇ ਜਾਣਾ ਉਹਦਾ ਸੀਗਾ, ਕੋਈ ਮਰੀਜ਼ ਲਿਜਾਣ ਵਾਲਾ, ਉੱਥੇ ਜਾ ਰਿਹਾ ਸੀ। ਉਹਦੇ ਨਾਲ ਇਹਨਾਂ ਦੀ ਆਲਟਰਕੇਸ਼ਨ ਹੋਈ, ਆਪਸ 'ਚ ਬਹਿਸਬਾਜ਼ੀ ਹੋਈ, ਜਿਸ ਨੂੰ ਲੈਂਦੇ ਹੋਏ ਅ, ਜਿਸ ਦੌਰਾਨ ਅ, ਜਿਹੜੇ ਰਜੇਸ਼ ਗਰਗ ਐਂਡ ਘਨੌਲੀ ਗਰੁੱਪ ਦੇ ਵਰਕਰਸ ਨੇ ਇਹਨੂੰ, ਗੁਰਵਿੰਦਰ ਸਿੰਘ ਨੂੰ ਮੈਨ ਹੈਂਡਲ ਕੀਤਾ ਤੇ ਇਹਨੂੰ ਸੱਟਾਂ ਮਾਰੀਆਂ, ਜੋ ਕਿ ਹੁਣ ਸਿਵਲ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਵਿਖੇ ਦਾਖਲ ਹੈ। ਅ, ਇਹਦੇ ਬਿਆਨਾਂ ਤੇ ਐਫ ਆਈ ਆਰ ਨੰਬਰ ਇੱਕ ਸੌ ਪੰਜ ਪੀ ਐਸ ਸਿਟੀ ਮੁਕਤਸਰ ਦਰਜ ਕਰ ਲਿੱਤੀ ਗਈ ਹੈ ਤੇ ਜਿਹੜੇ ਦੋਸ਼ੀ ਬਾਈ ਨੇਮ ਇਹਨਾਂ ਨੇ ਲਿਖਾਏ ਨੇ ਬਿਆਨਾਂ 'ਚ, ਉਹਨਾਂ ਨੂੰ ਫੜ ਕੇ ਜਲਦੀ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸ੍ਰੀ ਮੁਕਤਸਰ ਸਾਹਿਬ ਵਿੱਚ ਹਾਲ ਹੀ 'ਚ ਸ਼ਿਵ ਸੈਨਾ ਦੇ ਕੁਝ ਆਗੂਆਂ ਤੇ ਵਰਕਰਾਂ ਵੱਲੋਂ ਸਿੱਖ ਨੌਜਵਾਨ ਗੁਰਵਿੰਦਰ ਸਿੰਘ ਤੇ ਹਸਪਤਾਲ ਜਾਂਦੇ ਸਮੇਂ ਬੁਰੇ ਤਰੀਕੇ ਨਾਲ ਕੁੱਟਮਾਰ ਕਰਨ ਦੀ ਘਟਨਾ ਵਾਪਰੀ ਸੀ। ਇਹ ਹਮਲਾ ਉਸ ਵੇਲੇ ਹੋਇਆ ਜਦੋਂ ਸ਼ਿਵ ਸੈਨਾ ਮੈਂਬਰ ਬੱਸ ਸਟੈਂਡ ਨੇੜੇ ਸੁਰੱਖਿਆ ਦੀ ਮੰਗ ਨੂੰ ਲੈ ਕੇ ਧਰਨੇ ਤੇ ਬੈਠੇ ਸਨ ਤੇ ਸੜਕ ਜਾਮ ਕੀਤੀ ਸੀ। ਇਸ ਦੌਰਾਨ ਗੁਰਵਿੰਦਰ ਸਿੰਘ ਆਪਣੇ ਰਿਸ਼ਤੇਦਾਰ ਨੂੰ ਮਿਲਣ ਹਸਪਤਾਲ ਜਾ ਰਿਹਾ ਸੀ। ਝਗੜਾ ਹੋਇਆ, ਜਿਸ ਤੋਂ ਬਾਅਦ ਸ਼ਿਵ ਸੈਨਾ ਵਰਕਰਾਂ ਨੇ ਉਸ ਤੇ ਹਮਲਾ ਕਰ ਦਿੱਤਾ। ਹੈਰਾਨੀ ਦੀ ਗੱਲ ਹੈ ਕਿ ਹਮਲਾ ਪੁਲਿਸ ਦੀ ਮੌਜੂਦਗੀ ਵਿੱਚ ਹੋਇਆ ਤੇ ਜਿਸ ਸ਼ਿਵ ਸੈਨਾ ਆਗੂ ਰਜੇਸ਼ ਗਰਗ ਨੂੰ ਸੁਰੱਖਿਆ ਪ੍ਰਦਾਨ ਕੀਤੀ ਹੋਈ ਸੀ, ਜਿਸ ਤੋਂ ਬਾਅਦ ਉਸ ਨੇ ਖੜੇ ਹੋ ਕੇ ਇਸ ਨੌਜਵਾਨ ਦੀ ਕੁੱਟਮਾਰ ਕਰਵਾਈ ਹੈ ਤੇ ਉਸਦੇ ਕੱਪੜੇ ਫੜਵਾ ਦਿੱਤੇ, ਜਿਸ ਤੋਂ ਬਾਅਦ ਨੌਜਵਾਨ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਹੈ। ਨੌਜਵਾਨ ਦੇ ਪਿੰਡੇ ਤੇ ਲਾਸ਼ਾਂ ਦੇ ਨਿਸ਼ਾਨ ਸਾਫ਼ ਤੌਰ ਤੇ ਵੇਖੇ ਜਾ ਸਕਦੇ ਨੇ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਸਿੱਖ ਜਥੇਬੰਦੀਆਂ ਤੇ ਸਮਾਜ ਵਿੱਚ ਭਾਰੀ ਰੋਸ ਪੈਦਾ ਹੋਇਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੰਜ ਨੇ ਇਸ ਮਾਮਲੇ ਤੇ ਸਖਤ ਨੋਟਿਸ ਲਿਆ। ਪੀੜਤ ਨੌਜਵਾਨ ਨਾਲ ਫੋਨ ਤੇ ਗੱਲਬਾਤ ਕੀਤੀ ਤੇ ਜ਼ਿਲ੍ਹਾ ਮੁਖੀ ਨਾਲ ਵੀ ਸੰਪਰਕ ਕੀਤਾ, ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਹੁਣ ਕੁਛ ਨਹੀਂ, ਬਿਆਨ ਲੈ ਗਏ ਜੀ, ਕਹਿੰਦੇ ਵੀ ਅਸੀਂ ਵੀ ਆਪਦਾ ਪਰਚਾ ਦੇ ਦਿੱਤਾ ਉਹਨਾਂ ਤੇ ਵੀ ਦੋ ਸੌ ਪਚਾਨਵੇਂ ਏ ਲਾਤੀ ਆ ਤੇ ਵੀ ਮੇਰੇ ਮੇਰੀ ਪੱਗ ਲਾਹੁਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਵੀ ਲਾਈ ਮੈਂ ਲਾਹੁਣ ਨਹੀਂ ਦਿੱਤੀ ਗੀ ਤੇ ਮੈਨੂੰ ਮਾੜਾ ਚੰਗਾ ਬੋਲੇ, ਸਿੱਖੜਾ ਕਹਿ ਕੇ ਬੋਲੇ ਤੇ ਜਿਹੜੇ ਨਾਲ ਬੰਦੇ ਸੀ ਉਹਨਾਂ ਨੂੰ ਫੜਿਆ ਜਾਵੇ ਸਵੇਰ ਤੱਕ, ਜੇ ਫੜਿਆ ਜਾਊਗਾ ਤੇ ਮੈਂ ਬਹੁਤ ਧੰਨਵਾਦੀ ਹੋਵਾਂਗਾ ਇਹਨਾਂ ਦਾ, ਨਹੀਂ ਤਾਂ ਵੀ ਗਾਂਹ ਅਸੀਂ ਕਾਰਵਾਈ ਅਸੀਂ ਜ਼ਰੂਰ ਕਰਾਂਗੇ। ਤੇ ਜਿਹੜੇ ਨਾਲ ਦੋ ਮੁਲਾਜ਼ਮ ਮੁਲਾਜ਼ਮ ਸੀ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਨੇ ਕੋਲ ਖੜ ਕੇ ਕੁਟਾਇਆ ਮੈਨੂੰ, ਜਿਹੜੇ ਉਹ ਆਪਦੀ ਸਿਕਿਉਰਿਟੀ ਵਾਸਤੇ ਲਈ ਫਿਰਦਾ। ਇਹ ਤੇ ਦੂਜ ਜੇ ਸਿਕਿਉਰਿਟੀ ਨਾਲ ਆ, ਪੰਜਾਬ ਪੁਲਿਸ ਦੇ ਨਾਲ ਮੈਂ ਨਹੀਂ ਗਾ ਵੀ ਸੇਫ ਹੈਗਾ, ਤੇ ਉਹਨਾਂ ਨੂੰ ਕਿਉਂ ਦਿੱਤੀ ਹੋਈ ਆ?
ਸਿਕਿਉਰਿਟੀ ਵਾਪਸ ਲੈਣੀ।
ਜੇ ਇੰਨਾ ਹੀ ਦਿਮਾਗ ਹੈਗਾ ਉਹਨਾਂ 'ਚ ਵੀ ਬੰਦੇ ਨੂੰ ਕੁੱਟ ਰਹੇ ਆ, ਤੇ ਉਹ ਉਹਨਾਂ ਨੂੰ ਕਿਉਂ ਸਿਕਿਉਰਿਟੀ ਦਿੱਤੀ ਹੋਈ ਆ? ਵੀ ਨਾਲ ਉਹ ਜਿਹੜੇ ਮੁਲਾਜ਼ਮ ਉਹ ਸਸਪੈਂਡ ਹੋਣੇ ਚਾਹੀਦੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਸਵੇਰ ਦੇ ਸਵੇਰੇ ਦਸ ਗਿਆਰਾਂ ਵਜੇ ਤੱਕ ਬੰਦੇ ਫੜੇ ਜਾਣ ਤੇ ਮੈਂ ਸਹਿਮਤ ਹਾਂ ਜੀ, ਤੇ ਨਹੀਂ ਤਾਂ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਜੀ ਦਾ ਫੋਨ ਆਇਆ ਤੇ ਉਸ ਤੋਂ ਬਾਅਦ ਫਿਰ ਜਿਹੜੀ ਅਗਲੀ ਕਾਰਵਾਈ ਉਹ ਕਰ ਅਸੀਂ ਆਪ ਕਰਾਂਗੇ। ਸਵੇਰ ਤੱਕ ਸਾਢੇ ਦਸ ਵਜੇ ਤੱਕ ਬੰਦੇ ਫੜੇ ਜਾਣ ਸਾਰੇ ਜਣੇ। ਉਹ ਜਿਨ੍ਹਾਂ ਨੇ ਮੈਨੂੰ ਕੁੱਟਿਆ ਉਹ ਇੱਥੇ ਆ ਕੇ ਦਾਖਲ ਹੋ ਗਏ, ਹੁਣ ਮੁਲਾਜ਼ਮਾਂ ਨੂੰ ਵੇਖ ਕੇ ਭੱਜ ਗਏ ਆ। ਜਦੋਂ ਵੀਡੀਓ ਵਾਇਰਲ ਹੋ ਗਈ ਉਹਨਾਂ ਦੀ ਵੀ ਕੁੱਟਦੇ ਨੇ, ਕੱਲੇ ਕੱਲੇ ਨੂੰ ਕੁੱਟਿਆ ਮੈਨੂੰ ਸਰਦਾਰ ਵੇਖ ਕੇ ਕੱਲੇ ਨੂੰ ਕੁੱਟਿਆ। ਤੇ ਹੁਣ ਮ- ਸਾਹਿਬ ਆਏ ਆ, ਕਹਿੰਦੇ ਵੀ ਅਸੀਂ ਪਰਚਾ ਕਰਤਾ ਤੇ ਦੋ ਸੌ ਪਚਾਨਵੇਂ ਦੋ ਸੌ ਦੋ ਸੌ
ਦੋ ਸੌ ਪਚਾਨਵੇਂ ਦਾ ਵਾਧਾ ਕਰਾਂਗੇ ਸਰ।
ਹਾਂਜੀ, ਕੀ ਸਰ
ਪਚਾਨਵੇਂ
ਇਹਨਾਂ ਦੇ ਇਹਨਾਂ ਇਹਨਾਂ ਦੇ ਬਿਆਨ ਦੇ ਮੁਤਾਬਿਕ ਜਿਹੜੀ ਐਫ I R lodge ਕਰਤੀ ਹੈ, ਜਿਹੜਾ ਦੋ ਸੌ ਪਚਾਨਵੇਂ ਏ ਦਾ ਵਾਧਾ ਹੈ, ਉਹ ਅਸੀਂ ਅ, ਵਾਪਸੀ ਤੇ ਕਰ ਦਾਂਗੇ।
ਹੋਇਆ ਇਹਦੇ ਚ? ਹਾਂਜੀ, ਹੂੰ ਜਿਵੇਂ ਇਹਨਾਂ
ਉਹਨਾਂ ਜੋ ਵੀ ਉਹਨਾਂ ਦਾ ਰੋਲ ਆਇਆ ਜੀ, ਮਹਿਕਮਾ ਨਾਲ ਕਾਰਵਾਈ ਕੀਤੀ ਜਾਊਗੀ ਉਹਨਾਂ ਤੇ।
ਅੱਛਾ ਜੀ।
ਹਾਂਜੀ, ਤੇ ਬਾਕੀ ਉਹਨਾਂ ਨੂੰ ਫੜਨ ਲਈ ਅਸੀਂ ਟੀਮਾਂ ਲਾਈਆਂ ਹੋਈਆਂ ਜੀ, ਜਲਦ ਤੋਂ ਜਲਦ ਅਰੈਸਟ ਕਰਾਂਗੇ।
ਤੇ ਕਈ ਉਹ ਗਨਮੈਨ ਲੈ ਕੇ ਇੱਥੇ ਆਇਆ ਜੀ, ਹੁਣ ਫੇਰ ਆਇਆ, ਦੋ ਵਾਰੀ ਗੇੜੇ ਕੱਢ ਕੇ ਗਿਆ ਹਸਪੀਟਲ ਉਹ ਬੰਦਾ।
ਸਰ ਇਹ ਜਿਹੜੀ
ਅ, ਮੇਰੇ ਮੇਰੇ ਸਾਹਮਣੇ ਨਹੀਂ ਆਇਆ ਜੀ ਉਹ, ਜੇ ਆਇਆ ਹੁੰਦਾ ਤਾਂ ਅਸੀਂ ਕਾਰਵਾਈ ਕਰਦੇ।
ਜਿਹੜੇ ਮੈਂ ਉਦੋਂ ਬਿਆਨ ਉਦੋਂ ਬਿਆਨ ਦਿੱਤੇ ਆ ਉਹਨਾਂ 'ਚ ਮੈਂ ਥੋੜੇ
ਬਿਲਕੁਲ, ਅ, ਜੋ ਵੀ ਹੈ ਪਾਰਸ਼ੈਲਿਟੀ ਤੋਂ ਬਗੈਰ ਅਸੀਂ ਕਾਰਵਾਈ ਕਰਾਂਗੇ, ਜੋ ਵੀ ਮੈਰਿਟ ਤੇ ਕੰਮ ਕਰਾਂਗੇ, ਕੋਈ ਪ੍ਰੋਬਲਮ ਨਹੀਂ ਹੈ। ਜੋ ਜੋ ਇਹਨਾਂ ਦੀ ਜੋ ਸੀਗੀਆਂ ਮੰਗਾਂ, ਉਹ ਸਾਰੀਆਂ ਅਸੀਂ ਉਹ ਐਫ I R we lodge ਕਰਤੀ ਹੈ। ਦੋ ਸੌ ਪਚਾਨਵੇਂ ਦਾ ਵਾਧਾ ਅਸੀਂ ਵਾਪਸੀ ਤੇ ਕਰ ਦਾਂਗੇ ਤੇ ਬਾਕੀ ਉਹਨਾਂ ਨੂੰ ਫੜਨ ਵਾਸਤੇ ਅਸੀਂ ਟੀਮਾਂ ਲਗਾਈਆਂ ਨੇ, ਜਲਦੀ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਇਹਨਾਂ ਨੇ ਸਵੇਰੇ ਦਸ ਵਜੇ ਤੱਕ ਕਹਿੰਦੇ ਵੀ ਅਸੀਂ।
ਸਰ, ਕੱਲ ਨੂੰ ਟਾਈਮ ਤੋਂ ਕਿੰਨੇ ਵਜੇ ਤੋਂ ਬੰਦੇ ਅਰੈਸਟ ਕਰ ਹਾਂਜੀ ਬੰਦੇ ਕਿੰਨੇ ਕਿੰਨੇ ਵਜੇ ਅਰੈਸਟ ਕਰ ਲਓਗੇ?
ਬਾਈ।
ਅਸੀਂ ਉਹਨਾਂ ਲੋਕਾਂ ਨੂੰ